ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਭੈਣੋ ਆਪਾਂ ਪੈਂਟ ਪਲਾਜੋ ਦੀ ਇਹ ਗੁੰਮ ਸੀਨ ਲਗਾਉਣੀ ਤੁਹਾਨੂੰ ਦੱਸਦੇ ਹਾਂ। ਦੋਨਾਂ ਸਾਈਡਾਂ ਦੀ ਆਪਾਂ ਇਹਦੇ ਤੇ ਪਾਕਟ ਲਗਾਉਣੀ ਆ, ਠੀਕ ਹੈ ਜੀ। ਰਾਉਂਡ ਆ, ਇਹਦੇ ਤੇ ਇਲਾਸਟਿਕ ਲਗਾਉਣੀ ਆ। ਤੇ ਇਹ ਮੈਂ ਤੁਹਾਨੂੰ ਪਾਕਟ ਲਾਉਣੀ ਤੇ ਗੁੰਮ ਸੀਨ ਲਗਾਉਣੀ ਦੱਸਦੀ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਹਾਂਜੀ, ਇਹ ਦੇਖੋ ਜੀ, ਆਪਾਂ ਭੈਣੋ ਇਸ ਤਰ੍ਹਾਂ ਕਰਕੇ ਪਲਾਜੋ ਰੱਖ ਲਿਆ। ਦੋ ਤਹਿਾਂ ਆਪਾਂ ਨੀਚੇ ਕੱਪੜੇ ਦੇ ਰੱਖੇ ਨੇ, ਉੱਪਰ ਆਪਾਂ ਨੇ ਦੋ ਤਹਿਾਂ ਲਾਈਨਿੰਗ ਦੀਆਂ ਰੱਖੀਆਂ ਹੋਈਆਂ ਨੇ। ਦੇਖੋ, ਝੋਲੀ ਦੀ ਸੀਨ ਤੁਸੀਂ ਇਸ ਤਰ੍ਹਾਂ ਕਰਕੇ ਅਟੈਚ ਕਰ ਲੈਣੀ ਆ। ਇਹ ਆਪਾਂ ਨੇ ਸਿੰਗਲ ਸੀਨ ਮਾਰ ਲਈ ਆ, ਹੁਣ ਆਪਾਂ ਡਬਲ ਸੀਨ ਮਾਰਾਂਗੇ, ਠੀਕ ਹੈ ਜੀ। ਹੁਣ ਦੇਖੋ, ਇੱਕ ਸਿੰਗਲ ਪੀਸ ਨੂੰ ਲਾਈਨਿੰਗ ਦੇ ਨੂੰ ਚੱਕ ਕੇ, ਇੱਕ ਨੀਚੇ ਵਾਲੇ ਨੂੰ ਚੱਕ ਕੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਸਿੱਧਾ ਕਰ ਲਾਂਗੇ। ਇਹ ਦੇਖੋ ਜੀ, ਇਹ ਆਪਣੀ ਗੁੰਮ ਸੀਨ ਗਈ ਆ ਅਲੱਗ। ਹੁਣ ਆਪਾਂ ਸਾਈਡਾਂ ਤੋਂ ਸਾਰੇ ਇਹ ਪਲਾਜੋ ਨੂੰ ਆਪਾਂ ਕੱਚਾ ਕਰਾਂਗੇ। ਪਖਾ ਥੋੜਾ ਜਿਹਾ ਆਪਾਂ ਵੱਡਾ ਕਰਕੇ ਇਹਨੂੰ ਸਾਰੇ ਨੂੰ ਇਸ ਤਰ੍ਹਾਂ ਕਰਕੇ ਕੱਚਾ ਕਰ ਲਾਂਗੇ। ਹੁਣ ਦੇਖੋ ਜੀ, ਆਪਾਂ ਇਹ ਝੋਲੀ ਦੀ ਸੀਨ ਵੀ ਇਸ ਤਰ੍ਹਾਂ ਹੀ ਕੱਚੀ ਕਰਾਂਗੇ। ਦੋਨਾਂ ਸਾਈਡਾਂ ਤੋਂ ਆਪਾਂ ਝੋਲੀ ਤੋਂ ਲੈ ਕੇ ਨੀਚੇ ਨੂੰ ਲੈ ਕੇ ਆਵਾਂਗੇ ਜਦੋਂ ਆਪਾਂ ਕੱਚਾ ਕਰਨਾ। ਹੁਣ ਦੇਖੋ, ਇਹ ਵੀ ਆਪਾਂ ਝੋਲੀ ਦੀ ਸੀਨ ਲਗਾ ਰਹੇ ਹਾਂ, ਨੀਚੇ ਵਾਲੀ ਜਿਹੜੀ ਆਪਣੀ ਸਾਈਡ ਵਾਲੀ ਸੀਨ ਹੁੰਦੀ ਆ। ਇਹ ਦੇਖੋ ਜੀ, ਇਹ ਆਪਾਂ ਨੇ ਕੱਚਾ ਕਰ ਲਿਆ। ਆਪਾਂ ਉੱਪਰਲੀ ਸਾਈਡ ਤੇ ਬੈਲ ਜਿੱਧਰ ਆਪਾਂ ਇਲਾਸਟਿਕ ਪਾਉਣੀ ਹੈ, ਇਹਨੂੰ ਵੀ ਆਪਾਂ ਕੱਚਾ ਕਰਾਂਗੇ। ਚਾਰੇ ਪਾਸੇ ਆਪਾਂ ਨੇ ਪਲਾਜੋ ਨੂੰ ਕੱਚਾ ਕਰ ਲੈਣਾ। ਕੱਚਾ ਕਰਨ ਤੋਂ ਬਾਅਦ ਦੇਖੋ, ਇਹ ਗੁੰਮ ਸੀਨ ਹੈਗੀ। ਇਹ ਹੁਣ ਆਪਣੀਆਂ ਪਾਕਟਾਂ ਲਾਉਣੀਆਂ ਨੇ ਆਪਾਂ ਨੇ। ਜਿੱਧਰ ਦੇਖੋ ਆਪਣੀ ਕਾਟ ਪਾਈ ਹੋਈ ਹੈ 1.5 ਇੰਚ ਦੀ, ਇੱਥੇ ਆਪਾਂ ਸੀਨ ਲਗਾਵਾਂਗੇ ਇਸ ਤਰ੍ਹਾਂ। ਦੂਸਰੇ ਪਾਸੇ ਵੀ ਆਪਾਂ ਐਵੇਂ ਸੀਨ ਲਗਾਵਾਂਗੇ। ਹੁਣ ਜੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਪਲਟੀ ਮਾਰ ਲਾਂਗੇ, ਇਹਦੇ ਤੇ ਆਪਾਂ ਇੱਕ ਸੀਨ ਲਗਾਵਾਂਗੇ। ਇਹਦੇ ਤੇ ਵੀ ਆਪਾਂ ਇਸ ਤਰ੍ਹਾਂ ਹੀ ਪਲਟੀ ਮਾਰ ਕੇ ਇੱਕ ਸੀਨ ਹੋਰ ਲਗਾਵਾਂਗੇ। ਹੁਣ ਦੇਖੋ ਜੀ, ਆਪਣੀਆਂ ਦੋਨੇ ਪਾਕਟਾਂ ਬਣ ਕੇ ਰੈਡੀ ਹੋ ਗਈਆਂ। ਹੁਣ ਦੇਖੋ ਜੀ, ਆਪਾਂ ਨੇ ਇਹ ਪਲਾਜੋ ਰੱਖ ਲਿਆ। ਜਿਹੜੀ ਜਿੱਥੇ ਆਪਾਂ ਨੇ ਪਾਕਟ ਲਗਾਉਣੀ ਹੈ, ਆਪਾਂ ਨੇ ਦੇਖੋ ਇੱਥੋਂ ਆਪਾਂ 2.5 ਇੰਚ ਦਾ ਟੱਕ ਲਗਾ ਲੈਣਾ ਇੱਕ। 2.5 ਇੰਚ ਤੇ ਆਪਾਂ ਨੇ ਛੋਟਾ ਜਿਹਾ ਟੱਕ ਲਗਾ ਲੈਣਾ, ਅੱਧਾ ਕੁ ਇੰਚ ਦਾ, ਠੀਕ ਹੈ ਜੀ। 6 ਇੰਚ ਦਾ ਆਪਾਂ ਹੱਥ ਪਾਉਣ ਵਾਸਤੇ ਪਾਕਟ ਦਾ ਟੱਕ ਐਵੇਂ ਲਗਾ ਲੈਣਾ, ਜਿਸ ਤਰ੍ਹਾਂ ਕਿ ਮੈਂ ਲਗਾਇਆ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੀ ਹਾਂ। ਹੁਣ ਦੇਖੋ ਜੀ, ਤੁਸੀਂ ਇਸ ਤਰ੍ਹਾਂ ਸਿੱਧਾ ਆਪਾਂ ਨੇ ਪਲਾਜੋ ਰੱਖਿਆ, ਸਿੱਧੀਆਂ ਆਪਾਂ ਨੇ ਪਾਕਟਾਂ ਰੱਖੀਆਂ ਨੇ। ਦੇਖੋ, ਖੁੱਲੀ ਵਾਲੀ ਸਾਈਡ ਦੇਖੋ ਮੇਰੇ ਕੰਨੀ ਆ। ਤੁਸੀਂ ਖੁੱਲੀ ਵਾਲੀ ਸਾਈਡ ਦੀ ਸਿਰਫ ਉੱਪਰਲੀ ਸਾਈਡ ਹੀ ਤੇ ਇਸ ਤਰ੍ਹਾਂ ਕਰਕੇ ਟੱਕ ਲਗਾਉਣਾ ਉੱਪਰਲੇ ਕੱਪੜੇ ਤੇ, ਠੀਕ ਹੈ ਜੀ। ਪਾਕਟ ਦੇ ਉੱਪਰਲੇ ਕੱਪੜੇ ਤੇ ਤੁਸੀਂ ਟੱਕ ਲਗਾਉਣਾ। ਫਿਰ ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਜਿਹੜਾ ਨੀਚੇ ਆਪਾਂ ਨੇ 6 ਇੰਚ ਦਾ ਟੱਕ ਲਗਾਇਆ, ਉੱਥੇ ਵੀ ਆਪਾਂ ਨੇ ਪਾਕਟ ਦੇ ਉੱਪਰ ਟੱਕ ਲਗਾ ਕੇ ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਨੇ ਸੀਨ ਮਾਰ ਲੈਣੀ ਆ। ਇਹ ਤੁਸੀਂ ਬਰੀਕ ਵਖੇ ਨਾਲ ਸੀਨ ਮਾਰਨੀ ਆ। ਠੀਕ ਹੈ ਜੀ। ਹੁਣ ਦੇਖੋ ਜੀ, ਇਹ ਆਪਾਂ ਨੇ ਸੀਨ ਮਾਰ ਲਈ ਆ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਪਲਟੀ ਮਾਰ ਦਾਂਗੇ। ਇਹ ਦੇਖੋ ਜੀ, ਇੱਥੋਂ ਆਪਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਬਾਹਰ ਕੱਢ ਕੇ ਐਵੇਂ ਦੇਖੋ, ਫਿਰ ਇੱਥੇ ਆਪਾਂ ਸੀਨ ਲਗਾਵਾਂਗੇ, ਪੱਕੀ ਸੀਨ। ਇਹ ਦੇਖੋ ਜੀ, ਇਸ ਤਰ੍ਹਾਂ। ਹੁਣ ਦੇਖੋ, ਆਪਾਂ ਨੇ ਨੀਚੇ ਜਿਹੜਾ ਪਾਕਟ ਦਾ ਪੀਸ ਸੀਗਾ, ਇਹਨੂੰ ਆਪਾਂ ਨੇ ਚੱਕ ਲੈਣਾ। ਚੱਕਣ ਤੋਂ ਬਾਅਦ ਆਪਾਂ ਨੇ ਇਹਨੂੰ ਇਸ ਤਰ੍ਹਾਂ ਕਰਕੇ ਸੀਨ ਲਗਾਉਣੀ ਹੈ ਇਹਦੇ ਨਾਲ ਨਾਲ ਅੱਧਾ ਅੱਧਾ ਇੰਚ ਤੇ। ਦੇਖੋ, ਪਾਕਟ ਦੀ ਆਪਾਂ ਬਿਲਕੁਲ ਜੜ ਦੇ ਵਿੱਚ ਸੀਨ ਮਾਰਨੀ ਆ, ਪਾਕਟ ਦੇ ਉੱਪਰ ਨਹੀਂ ਸੀਨ ਮਾਰਨੀ ਜਿਹੜੀ ਆਪਾਂ ਲਗਾਈ ਆ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ। ਹੁਣ ਆਪਾਂ ਇੱਥੇ ਉੱਪਰਲੀ ਸਾਈਡ ਤੇ ਦੇਖੋ, ਇਸ ਤਰ੍ਹਾਂ ਕਰਕੇ ਆਪਣੀ ਪਾਕਟ ਬਣ ਗਈ ਇਹ। ਉੱਪਰਲੀ ਸਾਈਡ ਤੇ ਵੀ ਆਪਾਂ ਨੇ ਸੀਨ ਲਗਾ ਲੈਣੀ ਆ। ਇਹ ਦੇਖੋ ਜੀ, ਇਹ ਆਪਣੀ ਲੱਗ ਗਈ ਹੈ ਪਾਕਟ ਇੱਕ ਸਾਈਡ ਤੇ। ਦੂਸਰੀ ਸਾਈਡ ਤੇ ਵੀ ਤੁਹਾਨੂੰ ਮੈਂ ਲਗਾ ਕੇ ਦਿਖਾਉਣੀ ਆ। ਇਹ ਦੇਖੋ, ਸਿੱਧੀ ਸਾਈਡ ਹੀ ਰੱਖੀ ਹੋਈ ਆ ਆਪਣੀ ਪਾਕਟ ਦੀ। ਦੇਖੋ, ਇਸ ਤਰ੍ਹਾਂ ਖੁੱਲੀ ਵਾਲੀ ਸਾਈਡ ਇਸ ਤਰ੍ਹਾਂ ਰੱਖ ਕੇ ਤੁਸੀਂ ਸਿਰਫ ਉੱਪਰਲਾ ਪੀਸ ਹੀ ਚੱਕਣਾ। ਇਸ ਤਰ੍ਹਾਂ ਉੱਪਰਲਾ ਪੀਸ ਚੱਕ ਕੇ ਇਹਦੇ ਨਾਲ ਅਟੈਚ ਕਰ ਲੈਣਾ। ਅਟੈਚ ਕਰਨ ਤੋਂ ਬਾਅਦ ਤੁਸੀਂ ਇਹਦਾ ਟੱਕ ਲਗਾ ਲੈਣਾ ਇਸ ਤਰ੍ਹਾਂ। ਫਿਰ ਤੁਸੀਂ 6 ਇੰਚ ਤੇ ਇਸ ਤਰ੍ਹਾਂ ਟੱਕ ਲਗਾ ਲੈਣਾ ਪਾਕਟ ਦੇ ਉੱਤੇ, ਜਿਹੜਾ ਕੱਪੜਾ ਆਪਣਾ ਪਾਕਟ ਵਾਲਾ ਬਾਹਰ ਕੱਢ ਕੇ ਇਹਨੂੰ ਦੇਖੋ, ਫਿਰ ਤੁਸੀਂ ਇਸ ਤਰ੍ਹਾਂ ਕਰਕੇ ਪਲਟੀ ਮਾਰ ਦੇਣਾ। ਦੇਖੋ, ਇਹ ਵੀ ਤੁਸੀਂ ਇਸ ਤਰ੍ਹਾਂ ਕਰਕੇ ਸੀਨ ਲਗਾ ਲੈਣੀ ਆ। ਇਹ ਆਪਣੀ ਉੱਪਰਲੀ ਸਾਈਡ ਤੇ ਸੀਨ ਆ ਜੂਗੀ ਜੀ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਬਰਾਬਰ ਕੋਈ ਵੀ ਤੁਹਾਡਾ ਵਲ ਨਹੀਂ ਹੋਣਾ ਚਾਹੀਦਾ ਪਾਕਟ ਦੇ ਵਿੱਚ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਸੀਨ ਲਗਾ ਲੈਣੀ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਸਮਝ ਆ ਗਈ, ਕਮੈਂਟ ਜ਼ਰੂਰ ਕਰਿਓ। ਜਿਹੜੀਆਂ ਮੇਰੀਆਂ ਭੈਣਾਂ ਨੂੰ ਨਹੀਂ ਵੀ ਸਮਝ ਆਈ ਤਾਂ ਮੈਨੂੰ ਕਮੈਂਟ ਕਰਿਓ ਤੇ ਆਪਾਂ ਦੁਬਾਰਾ ਵੀਡੀਓ ਅਪਲੋਡ ਕਰ ਦਾਂਗੇ। ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਵੀਡੀਓ। ਧੰਨਵਾਦ ਜੀ।